ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ।
ਆਪੀ ਮਾਰ ਕੇ ਆ ਜਾਓ।
ਕਿੱਥੇ ਆਇਆ ਏ? ਹੂੰ, ਕਿੱਥੇ ਆਇਆ? ਦਾਦੇ। ਚਲੋ ਤੁਰ ਕੇ ਚੱਲ ਗਏ ਆਪਾਂ।
ਚਲੋ।
ਉਂਗਲ ਫੜ ਲਾ।
ਪਾਪਾ ਦੀ ਉਂਗਲ ਫੜ।
ਉਂਗਲ ਫੜ ਕੇ ਚੱਲਦੇ ਆਪਾਂ। ਚਲੋ ਚੱਲ ਗਏ। ਪਾਪਾ ਚੱਕੇ।
ਨਹੀਂ, ਇਹਦੇ ਇਹਨਾਂ ਦਾ ਇਹਨਾਂ ਦਾ।
ਮਿੰਮੀ ਆ ਗਈ ਏ।
ਮਿੰਮੀ ਕਿੱਥੋਂ ਲੈ ਕੇ ਆਇਆ ਤੂੰ?
ਇਹਦੀ ਫੋਟੋ ਵੀ।
ਇਹ ਮਾਮੇ ਦੀ ਮੀਮੀ ਆ।
ਓਏ ਹੋਏ ਓਏ ਹੋਏ, ਹੌਲੀ ਹੌਲੀ ਹੌਲੀ। ਮਿੰਮੀ ਆ, ਮਿੰਮੀ ਨੂੰ ਪ- ਗੁਬਾਰੇ।
ਇੱਥੇ ਮਾਮੇ, ਇੱਥੇ ਨਾਨੇ ਦੀ ਬਾ-
ਦੂਜੀ ਮਿੰਮੀ।
ਗਈ।
ਹਾਏ ਰੱਛੀ ਡੇ।
ਆ ਲੈ ਲਾ।
ਇਹਦੀ ਫੜ ਲੋ, ਆ ਮਿੰਮੀ ਦੀ ਫੜ ਲੈ ਰੱਸੀ।
ਸਸਤਾ, ਇਹਨੂੰ ਫੜ ਲਾ।
ਹਰਮਨ, ਕਾਲੇ ਵਾਲੀ ਦੀ ਫੜਾ ਦੇ, ਖਾ ਕਾਲੇ।
ਲੈ ਕਾਲੇ ਹੀ ਫੜ ਲਾ, ਆ ਫੜ ਲਾ। ਉਹੀ ਫੜਨੀ ਏ ਕੁੜੀ, ਇਹ ਫੜਨੀ ਇਹੀ ਉਹੀ ਹੈ ਨਾ। ਚੱਲ ਆ ਜਾ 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 ਪੁੱਤ ਜਾ।
ਆਹ ਤੇਰੇ ਕੱਪੇ।
ਖਿੱਚ ਖਿੱਚ ਖਿੱਚ, ਲਾ ਜ਼ੋਰ।
ਤੇ ਕੋਈ ਨਹੀਂ।
ਮੀਮੀ ਗਾਂ ਤੁਰ ਪੋ।
ਪੁੱਤ ਵੀ ਕੁੜੀ ਆਏਗਾ।
ਹੈ ਨੀ ਕੁੜੀ ਸਿਖੱਚਦੀ।
ਹਰਮਨ ਨੂੰ ਮੜੇ ਹਲਾਈ ਆ। ਹਰਮਨ ਲਾਈ ਕਹਿੰਦੀ।
ਮਾਮਾ ਨਾ ਆਈ।
ਹਰਮਨ, ਇਹ ਗੰਦੀ ਜੀ ਆ, ਫੜ ਲੈ ਤੂੰ। ਹਾਂ, ਇਹ ਫੜ ਲੈ। ਉਹ ਛੱਡ ਦੇ ਤੂੰ, ਉਹ ਛੱਡ ਦੇ। ਇਹ ਹਰਮਨ ਮਾਮੇ ਨੂੰ ਫੜਾ ਦੇ ਦੂਜੀ। ਦੋਨੇ ਫੜ ਲੂੰਗਾ ਤੂੰ? ਓਕੇ, ਠੀਕ ਆ।
ਚੱਲ ਹੁਣ ਨਾਲ।
ਖੁਸ਼ ਹੁੰਦੀ।
ਚੱਲ ਦੇਖੋ ਦੇਖੋ, ਚੱਲ ਕਿੱਧਰ ਜਾਣਾ?
ਉਹ ਤਾਂ ਪੂਰੀ ਖੁਸ਼ ਹੈ।
ਹਰਮਨ ਘੁੰਮਣ ਦੇ, ਘੁੰਮਣ ਦੇ।
ਦੀ ਵੇਖਿਆ।
ਚੱਲ ਬਸ। ਹਾਂ, ਦੂ ਦੂਜੀ ਵੀ ਲਿਆ ਫੜ ਕੇ। ਉਹ ਵੀ ਉਹ ਵੀ ਲਿਆ। ਇਹ ਮੈਂ ਫੜ ਲਈ, ਫੜ ਲਈ। ਉਹ ਲਿਆ ਫੜ ਕੇ ਜਾ, ਉਹ ਲਿਆ।
ਹਰਮਨ ਮਾਮੇ ਤੋਂ ਫੜ ਲਾ।
ਜਾ, ਉਹ ਲਿਆ। ਹੂੰ, ਉਹ ਵੀ ਬੰਨ ਲਾ ਇੱਥੇ, ਬੰਨ ਲਾ, ਬੰਨ ਲਾ ਇੱਥੇ, ਇੱਥੇ ਬੰਨ ਲਾ, ਇਹ ਵੀ ਬੰਨ ਲਾ, ਬੰਨ ਲਾ। ਨਾ ਨਾ, ਉਹਨੂੰ ਗੋਰੇ ਆ ਜਾ। ਹੂੰ, ਇਹ ਬਸ ਠੀਕ ਹੈ, ਫੜ ਲਈਆਂ ਆਪਾਂ। ਹੁਣ ਨਹੀਂ ਜਾਂਦੀਆਂ ਕਿਤੇ।
ਬਾਹਰ ਆ ਜਾ ਉਹਨੂੰ ਕਿ।
ਆ ਜਾਓ, ਆ ਜਾਓ।
ਨਦਰ ਨਾਨੇ ਦੇ ਮੰਜੇ ਨਾਲ ਬੰਨ ਦੇ। ਇੱਥੇ ਬੰਨ ਦੇ ਨਾਨੇ ਦੇ ਮੰਜੇ ਨਾਲ, ਨਾਨੇ ਦੇ ਮੰਜੇ ਨਾਲ ਬੰਨ।
ਭੱਜਦੀ ਆ।
ਉਹੀ ਨਾ ਜੀ, ਮੈਂ ਤਾਂ ਉਹਨਾਂ ਨੂੰ ਵੀ ਆਖੀ ਜਾਂਦਾ ਸੀਗਾ। ਉਹ ਕਹਿੰਦੇ ਪਿੱਛੋਂ ਪਤਾ ਨਹੀਂ ਠੇਕਾ ਖਤਮ ਹੋ ਗਿਆ ਤਾਂ ਨਵਾਂ ਠੇਕਾ ਚੜ੍ਹ ਨਹੀਂ ਰਿਹਾ ਤੇ ਕੰਮ ਸਾਰਾ ਹੀ। ਹਾਂਜੀ, ਪੀ ਆਰ ਸੀ ਹੈਗੀ ਹੈ ਜੀ, ਜਿਹੜੀ ਪ੍ਰੋਵੀਜ਼ਨ ਹੁੰਦੀ ਹੈ।
ਸਾਬੇ ਦੇ ਸਾਬੇ ਦੇ ਡਰਦੀ ਭੱਜ ਆਈ ਘਰੇ।
ਕੌਣ ਇਹ?
ਹਾਂ।
ਡਰ ਗਿਆ ਸੀ ਓਏ ਮਾਮੇ ਤੋਂ? ਹਾਂ,
ਪੁੱਤ ਮਾਮਾ ਹੈ।
ਮਾਮੇ ਕੇ ਨਿੱਕਾ ਜਿਹਾ ਕਾਕਾ ਦੇਖੇਗਾ ਨਾ। ਇਹਨੇ ਮੈਨੂੰ ਲੱਗਦਾ ਇੱਥੋਂ ਜਾਇਆ ਨਹੀਂ ਕਰਨਾ।
ਇਹ ਪਿੰਡ ਚ ਲਿਆਣੀ ਔਖੀ ਹੋ ਜੂ ਆਪਾਂ ਨੂੰ। ਤੂੰ ਤੂੰ।
ਦੋ ਨਿੱਕੇ ਗਿੱਟੇ ਚ ਪਾ ਦੇ।
ਰੋਟੀ ਖਾਣ ਤੋਂ ਬਾਅਦ ਵੀ ਸਾਰਿਆਂ ਨੇ ਪਲਾਨ ਬਣਾਇਆ ਵੀ ਚਲੋ ਆਪਾਂ ਇੱਥੇ ਨੇੜੇ ਇਤਿਹਾਸਿਕ ਗੁਰਦੁਆਰਾ, ਜਿਹੜਾ ਕਿ ਯੋਧਾ ਪਿੰਡ ਥੋੜ੍ਹੀ ਦੂਰ ਹੀ ਹੈ, ਉੱਥੇ ਸਥਿਤ ਸੀਗਾ ਗੁਰੂਸਰ ਯੋਧਾ ਕੇ ਗੁਰਦੁਆਰਾ, ਇਤਿਹਾਸਿਕ ਬੜਾ ਹੈ, ਚਲੋ ਵੀ ਉੱਥੇ ਮੱਥਾ ਟੇਕ ਕੇ ਆਉਂਦੇ। ਲਓ ਵੀ ਆਪਾਂ ਜਾਂਦੇ ਹਾਂ ਪਹੁੰਚ ਗੁਰਦੁਆਰਾ ਸਾਹਿਬ। ਇੱਥੋਂ ਦਾ ਜਿਹੜਾ ਇਤਿਹਾਸ ਹੈ, ਇੱਥੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਖੁਦ ਆਏ ਸਨ। ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਦੁੱਧ ਦਾਤ ਬਖਸ਼ੀ ਹੈ ਦੁੱਧ ਅਤੇ ਪੁੱਤ ਦੀ, ਅਤੇ ਹੋਰ ਵੀ ਕਈ ਜਿਹੜੇ ਰੋਗ ਆ ਉਹ ਕੱਟੇ ਜਾਂਦੇ ਆ ਇੱਥੇ। ਅਤੇ ਇੱਥੋਂ ਦਾ ਜਿਹੜਾ ਇਤਿਹਾਸ ਦੀ ਅਸੀਂ ਫੋਟੋ ਕੈਪਚਰ ਕੀਤੀ ਹੋਈ ਆ, ਉਹ ਤੁਹਾਨੂੰ ਲਾਸਟ 'ਤੇ ਅਪਲੋਡ ਜ਼ਰੂਰ ਕਰਾਂਗੇ, ਤੁਸੀਂ ਪੜ੍ਹਿਓ। ਅਤੇ ਆਹ ਜਿਹੜਾ ਗੁਰਦੁਆਰਾ ਉਹਦੇ ਬਿਲਕੁਲ ਸਾਹਮਣੇ ਹੈ, ਇੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਅਤੇ ਅਸੀਂ ਬਈ ਇਤਿਹਾਸ ਪੜ੍ਹਿਆ ਵੀ ਜ਼ਰੂਰ ਇੱਕ ਵਾਰੀ ਜ਼ਰੂਰ ਆਇਓ ਇੱਥੇ ਜਿਨ੍ਹਾਂ ਨੂੰ ਕੋਈ ਦੁੱਖ ਹੈ। ਇਸ ਤੋਂ ਬਾਅਦ ਅਸੀਂ ਜਿਹੜਾ ਪਿੰਡ ਗੁਰਦੁਆਰਾ ਸਾਹਿਬ ਆ ਉੱਥੇ ਵੀ ਮੱਥਾ ਟੇਕਿਆ, ਅਤੇ ਮੱਥਾ ਟੇਕਦੇ ਸਾਨੂੰ ਹੋ ਗਿਆ ਹਨੇਰਾ। ਅਤੇ ਲਓ ਹੂੰ ਇੱਧਰ ਆ ਜਾ ਤੂੰ ਨਦਰ ਓਏ, ਇੱਧਰ ਆ ਜਾ ਪੁੱਤ। ਸੌਂ ਜਾਂਦੇ, ਨੀਨੀ ਕਰ ਲੈਂਦੇ ਨਾ ਓਏ, ਇਹਨਾਂ ਨੂੰ ਨੀਨੀ ਕਰ ਲੈਂਦੇ, ਉਹ ਨੀਨੀ ਕਰ ਲੈਂਦੇ ਓਏ। ਨਾ ਓਏ, ਹਾਏ ਹਾਏ, ਮਾਜੂ ਮੀਮੀ ਮਾਜੂ ਓਏ, ਸੌਂ ਜਾਂਦੇ ਪੁੱਤ, ਇਹਨਾਂ ਨੂੰ ਸੌਂ ਜਾਂਦੇ। ਆ ਜਾ ਇੱਧਰ, ਆ ਇੱਧਰ ਆ ਜਾ ਤੂੰ
ਪੁੱਤ ਸੌਂ ਸੌਂ ਮੰਮਾ ਕੋ ਸੌਂ ਜਾ, ਮੰਮਾ ਕੋਲੇ ਸੌਂ ਜਾ, ਸੌਂ ਜਾ, ਤੂੰ ਸੌਂ ਜਾ, ਸੌਂ ਜਾ।
ਤੇ ਸੌਂ ਜੂਗੀ ਤੂੰ ਐ ਧੱਕੇ ਨਾ
ਤੁਹਾਡੇ ਮਗਰੋਂ ਇਹਨੇ ਤੰਗ ਤੰਗ ਕੀਤਾ ਕੋਈ ਨੇ।
ਇਹਨੇ।